ਸ਼ਾਇਦ ਕਿੰਨਾ ਕੁ ਟਾਈਮ ਲੈ ਜਾਣਗੀਆਂ ਕਣਕਾਂ ਤੇਰੇ ਹਿਸਾਬ ਨਾਲ ਯਾਰ?
ਕਣਕਾਂ
ਵਿਸਾਖੀ ਤੋਂ ਬਾਅਦ ਆਉਣਗੀਆਂ ਕਿ ਪਹਿਲਾਂ ਆਉਣਗੀਆਂ?
ਜੇ ਐਵੇਂ ਠੰਡ ਜਿਹੀ ਪਈ ਗਈ ਫਿਰ ਤਾਂ ਵਿਸਾਖੀ ਟਪਾਈ ਦੇਣਗੀਆਂ।
ਹਾਂ, ਮੌਸਮ ਤਾਂ ਠੰਡਾ ਹੈ ਨਾ, ਮੀਂਹ ਜਿਹਾ ਠੀਕ ਪੈ ਗਿਆ।
ਗਰਮੀ ਗੁਰਮੀ ਪੈਣ ਲੱਗ ਗਈ ਫਿਰ ਵਿੱਚ ਹੀ ਆਉਣਗੇ ਵਿਸਾਖੀ ਦੇ।
ਫਿਰ ਵਿਸਾਖੀ ਦੇ ਵਿੱਚ ਆਉਣਗੀਆਂ।
ਹਾਂ।
ਉਂਝ ਐਂ ਵੀ ਜਿੰਨਾ ਜੇ ਲੇਟ ਜਾਣਗੀਆਂ ਫਿਰ ਝਾੜ ਠੀਕ ਰਹਿ ਜਾਂਦੇ ਕਣਕਾਂ ਦੇ, ਝਾੜ ਠੀਕ ਹੈ।
ਹਾਂ ਵੀ ਹਾਂ, ਫਿਰ ਝਾੜ ਵਧੀਆ ਦੇ ਜਾਣਗੀਆਂ।
ਹਾਂ, ਜੇ ਕੋਈ ਗਰਮੀ ਵੀ ਜ਼ਿਆਦਾ ਪੈਣ ਲੱਗ ਗਈ ਪਹਿਲਾਂ ਫਿਰ ਕੀ ਕਹਿਣਾ, ਪਰ ਲੱਗਦਾ ਨਹੀਂ ਯਾਰ, ਐਂ ਲੱਗਦਾ ਮੌਸਮ ਠੰਡਾ ਹੈ, ਹਵਾ ਠੰਡੀ ਚੱਲਦੀ ਹੈ।
ਹਾਂ, ਹਵਾ ਪੂਰੀ ਠੰਡੀ।
ਹਾਂ, ਹਵਾ ਠੰਡੀ ਚੱਲ ਰਹੀ ਹੈ।
ਥੋੜੇ ਦਿਨਾਂ ਤੋਂ ਮੀਂਹ ਪੈਣ ਬਹਿ ਜਾਂਦੇ, ਹਵਾ ਨੇ ਠੰਡਾ ਚੱਲਣੀ ਹੈ।
ਹਾਂ, ਆ ਮੀਂਹ ਦੇ ਨਾਲ ਹਨੇਰੀ ਜ਼ਿਆਦੀ ਸੀ ਯਾਰ, ਮੀਂਹ ਤੇ ਚੱਲ ਕੋਈ ਗੱਲ ਨਹੀਂ ਸੀ ਨਾ, ਮੀਂਹ ਦੇ ਕਰਕੇ ਬਹੁਤ ਕਣਕਾਂ ਡਿੱਗ ਪਈਆਂ।
ਹਾਂ, ਮੀਂਹ ਤਾਂ ਆਪਣੇ ਤਾਂ ਥੋੜੀ ਸੀ, ਮੀਂਹ ਤਾਂ ਆਪਣੇ ਥੋੜੀ ਸੀ ਨੇ, ਹਵਾ ਵਾਲੀ ਸੀ।
ਹਾਂ, ਹਨੇਰੀ ਚੱਲੀ ਹੈ ਬਹੁਤ ਜ਼ਿਆਦੀ, ਝੱਖੜ ਬੋਲਾ ਚੱਲਿਆ।
ਹਵਾ ਵਿੱਚ ਮਾੜੇ ਮੋਟੇ ਗੜੇ ਜੇ ਸੀ। ਹਾਂ।
ਜ਼ਿਆਦਾਤਰ ਜਿਹੜੀਆਂ ਸੁਪਰ ਸੀਡਰ ਨਾਲ ਬੀਜੀਆਂ ਕਣਕਾਂ ਉਹਨਾਂ 'ਚ ਡਿੱਗਣ ਦੀ ਦਿੱਕਤ ਆਈ ਜ਼ਿਆਦਾ, ਦੂਜੀਆਂ 'ਚ ਤਾਂ ਨਹੀਂ ਇੰਨੀ ਲੱਗਦੀ।
ਹਾਂ, ਬਾਹੀ ਬਾਹੀ ਵਾਲੀ ਕਣਕ ਡਿੱਗ ਜਾਂਦੀ ਹੈ, ਦੂਜੇ ਨੇ ਕੋਈ ਇੰਨਾ ਉਹ ਹੈ।
ਹਾਂ ਹਾਂ, ਜਿਹੜੀਆਂ ਜਾਂ ਜ਼ੀਰੋ ਡਰਿਲ ਨਾਲ ਬੀਜੀਆਂ ਸੀ ਜਾਂ ਹੈਪੀ ਸੀਡਰ ਨਾਲ ਬੀਜੀਆਂ ਸੀਗੀਆਂ ਉਹ ਤਾਂ ਠੀਕ ਖੜੀਆਂ ਲਗਭਗ, ਉਂਝ ਹਨੇਰੀ ਬਹੁਤ ਜ਼ਿਆਦੀ ਸੀਗੀ।
ਹਾਂ, ਇਹ ਤਾਂ
ਨਹੀਂ, ਬਾਕੀ ਆ ਜਿਹੜਾ ਆਹ ਦਿਨਾਂ ਜਾ ਕੇ ਪਹਿਲਾਂ ਮੌਸਮ ਜ਼ਿਆਦਾ ਗਰਮ ਨਹੀਂ ਹੁੰਦਾ ਸ਼ਾਇਦ?
ਹਾਂ, ਗਰਮ ਤਾਂ ਹੋ ਹੀ
ਹਾਂ, ਪਹਿਲਾਂ ਜ਼ਿਆਦਾ ਗਰਮ ਹੁੰਦਾ ਸੀ।
ਹਨਾ,
ਜਾਂਦਾ, ਫਿਰ ਉਹ
ਹੂੰ
ਆਹ ਮੀਂਹ ਦੇ ਕਰਕੇ ਠੰਡਾ ਜਿਹਾ ਮੌਸਮ ਹੋ ਗਿਆ ਨਾ।
ਝਾੜ ਘੱਟ ਜਾਂਦੀ ਹੈ ਕਣਕ ਦਾ। ਕਣਕ ਦਾ ਝਾੜ ਵੀ ਘੱਟ ਜਾਂਦਾ ਹੈ ਜਦੋਂ ਗਰਮ ਬਾਹਲਾ ਹੋ ਜਾਏ ਮੌਸਮ।
ਜਿਵੇਂ ਲਾ ਲਓ ਅੱਜ 15-16 ਮਾਰਚ ਤੇ ਆ ਕੇ ਨਾ ਬਾਹਰ ਧੁੱਪੇ ਖੜਿਆ ਨਹੀਂ ਜਾਂਦਾ ਹੁੰਦਾ, ਤੇ ਆਪਾਂ ਬੜੇ ਆਰਾਮ ਨਾਲ ਫਿਰਦੇ ਹਾਂ, ਹਵਾ ਠੰਡੀ ਚੱਲੀ ਜਾਂਦੀ ਹੈ, ਧੁੱਪ ਹੈਗੀ ਹਲਕੀ ਫੁਲਕੀ ਬਟ ਠੰਡਾ ਹਵਾ।
ਜੇ ਜ਼ਿਆਦਾ ਗਰਮ ਖੜਿਆ ਨਹੀਂ ਜਾਂਦਾ। ਤੇ ਇੱਕ ਯਾਰ ਆਹ ਦਿਨਾਂ ਦੇ ਵਿੱਚ ਰੱਬ ਵੀ ਥੋੜੀ ਜਿਹੀ ਕਹਿਰ ਮਚਾਉਂਦਾ ਨਾ, ਕੜੇ ਕੁੜੇ ਜਿਹੇ ਪਾ ਦਿੰਦਾ
ਹਾਂ ਹਾਂ, ਗੜੇਮਾਰੀ ਹੋ ਜਾਂਦੀ ਹੈ,
ਹਾਂ, ਗੜੇ ਮਾਰੀ ਇਹ ਤਾਂ ਊਂ ਤਾਂ ਹੈ ਤਾਂ ਗੜੇ
ਹਨਾ।
ਕਈ ਏਰੀਆ 'ਚ ਹੋਈ ਹੈ।
ਮਾਰੀ ਦਾ ਕੰਮ ਵੱਧ ਹੁੰਦਾ ਇਹ ਚ, ਕਣੀ
ਹਾਂ,
ਹਾਂ, ਡਰ ਜਦ ਖਤਰਾ ਰਹਿੰਦਾ।
ਖਤਰਾ ਰਹਿੰਦਾ ਜਮਾ ਬਹੁਤ ਜ਼ਿਆਦਾ।
ਪਿਛਲੀ ਵਾਰੀ ਹੋਈ ਸੀ ਕਿ 2 ਸਾਲ ਹੋ ਗਏ?
ਆ ਜਿਹੜੀ 2 ਸਾਲ ਹੋ 2 ਸਾਲ
2 ਸਾਲ ਹੋ ਗਏ।
2 ਸਾਲ ਹੋ ਗਏ ਉਹ ਤੋਂ ਜ਼ਿਆਦਾ ਨੁਕਸਾਨ ਹੋ ਗਿਆ ਸੀ ਨਾ।
ਹੋ ਗਏ, ਆਪਣੇ ਆਹੀ ਏਰੀਏ 'ਚ ਹੋਈ ਸੀ ਜ਼ਿਆਦੀ, ਬਹੁਤ ਜ਼ਿਆਦੀ ਹੋਈ ਸੀ, ਸਾਰੀਆਂ ਕਣਕ ਦੀਆਂ ਬੱਲੀਆਂ ਤੋੜਤੀਆਂ ਸੀਗੀਆਂ।
ਇੱਧਰ ਤਾਂ ਯਾਰ ਕਣਕਾਂ ਜਮੇ ਤਬਾਹੀ ਕਰਤੀਆਂ ਸੀਗੀਆਂ।
ਹੁੰਦੀ ਹਰ ਸਾਲ ਹੀ, ਕਦੇ ਕਿਤੇ ਹੋ ਜਾਂਦੀ ਹੈ।
ਆ ਮੋਫਰ ਵਾਲੀ ਸਾਈਡ ਨਾ,
ਹਾਂ, ਇੱਧਰ ਤਾਂ ਜਮੀ ਉਹ ਕਰਤੀ ਸੀ।
ਬਿਲਕੁਲ,
ਮੋਫਰ ਵਾਲੀ ਸਾਈਡ ਤਾਂ ਬਾਹਲੀ ਜਮਾ ਕਣਕ ਤਬਾਹੀ ਕਰਤੀ ਸੀ ਯਾਰ।
ਕਿਸੇ ਸਾਲ ਕੁਛ ਏਰੀਏ 'ਚ ਹੋ ਜਾਂਦੀ ਹੈ ਅਲੱਗ-ਅਲੱਗ, ਹੋਈ ਤਾਂ ਇਸ ਵਾਰ ਵੀ ਹੈ ਕਈ ਏਰੀਆ 'ਚ। ਆ ਹਵਾ ਦਾ ਠੰਡੀ ਆਉਣ ਦਾ ਕਾਰਨ ਇਹੀ ਹੈ।
ਹਾਂ, ਹੁਣ ਵੀ ਇੱਧਰ ਅੰਬਰਸਰ ਤਾਂ ਬਹੁਤ ਜ਼ਿਆਦੇ।
ਹਾਂ
ਅੱਛਾ,
ਹਾਂ, ਬਾਹਲੇ ਗੜੇ ਪਏ ਨੇ ਉੱਧਰ ਤਾਂ।
ਆਹ ਖਬਰਾਂ ਹੋ ਰਹੀਆਂ ਸੁਣਾਓ ਤੁਸੀਂ ਹਨਾ।
ਇਹ ਤਾਂ ਯਾਰ ਵੀ ਸਿਆਲ ਦਾ ਮੀਂਹ ਤਾਂ ਹੁੰਦਾ ਤਾਂ ਥੋੜਾ ਜਿਹਾ ਇਹ ਜਿਹਾ ਖਤਰੇ ਵਾਲੀ ਹੈ।
ਹਾਂ,
ਖਤਰੇ ਵਾਲੇ ਆ ਬਾਈ
ਹੋਰ ਹੈਂ।
ਉਹ ਲੱਗ ਨਹੀਂ ਰਿਹਾ ਸੀ ਨਾ ਪਰਸੋਂ ਵੀ ਕੋਈ ਮੀਂਹ ਜਿਹਾ ਪਊ, ਇੱਕਦਮ ਹੀ ਚੜ੍ਹ ਕੇ ਆ ਗਿਆ ਸ਼ਾਮ ਨੂੰ।
ਹਾਂ, ਮੈਂ ਪਾਣੀ ਲਾਈ ਜਾਂਦੇ ਸੀ, 6 ਕਿੱਲੇ ਬਾਣ ਭਰਿਆ,
ਇੱਕਦਮ ਹੀ।
ਅੱਛਾ,
ਉਹ ਐਂ ਵੀ ਕਣਕ ਡਿੱਗੀ ਨਹੀਂ, ਜ਼ੀਰੋ ਡਰਿਲ ਵਾਲੀ ਸੀ।
ਹਾਂ, ਜ਼ੀਰੋ ਡਰਿਲ ਕਰਕੇ ਬਚ ਗਈ, ਨਹੀਂ ਸਾਰੀ ਡਿੱਗ।
ਹਾਂ, ਹਜੇ ਵੀ ਪਾਣੀ ਖੜਾ ਕਣਕ ਚ।
ਅੱਛਾ, ਡਿੱਗੀ ਨਹੀਂ ਜੇ ਜ਼ੀਰੋ
ਹਾਂ, ਨਾ ਵੀ
ਜੇ ਸੁਪਰ ਸੀਡਰ ਦੀ ਹੁੰਦੀ ਸਾਰੀ
ਲੈ ਕੇ ਸੁਪਰ ਸੀਡਰ ਡਿੱਗ ਪੈਂਦੀ।
ਸੁਬਹ ਸਿੱਟਦੇ ਤਾਂ ਹੁਣ ਤਾਂ ਖਾ ਜਾਂਦੀ ਗੇੜੇ ਉਹ ਤਾਂ ਹੈਂ।
ਸਾਰੀ ਡਿੱਗ, ਹਾਂ ਬਿਲਕੁਲ ਵੇਚ ਜਾਂਦੀ।
ਸੁਪਰ ਸੀਡਰ ਕਣਕਾਂ ਹੁਣ ਵੀ ਜ਼ਿਆਦਾ ਡਿੱਗੀਆਂ ਪਈਆਂ ਨੇ, ਥੋੜਾ ਜਿਹਾ ਮੀਂਹ ਸੀ ਨਾਲੇ ਆਪਣੇ ਤਾਂ।
ਹਾਂ,
ਉਹਦਾ ਹਵਾ ਨਹੀਂ ਡਿੱਗ ਜਾਂਦੀਆਂ ਨੇ, ਭਾਵੇਂ ਦੀ ਪਾਣੀ ਵੀ ਨਾ ਲਾਇਆ ਹੋਵੇ।
ਠੀਕ ਆ।
ਉਹਨਾਂ 'ਚ ਪਾਣੀ ਹਜੇ ਵੀ ਖੜਾ ਆ, ਕਣਕ 'ਚ ਪਾਣੀ ਖੜਾ ਹੋਊ ਜੀ ਨਾ।
ਅੱਛਾ ਯਾਰ।
ਕਿੰਨੀ ਕੁ ਹੋਈ ਆ ਬਸ ਮਾੜੇ ਮੋਟੇ ਮੋੜਾਂ ਜੇ ਤੋਂ ਮਾੜੀ ਮੋਟੀ ਜਿਹੀ ਟੇਢੀ ਹੋਈ ਆ ਬਸ, ਜ਼ੀਰੋ ਡੱਲ ਕਰਕੇ ਬਸ ਰਹਿ ਜਾਂਦੀ।
ਕਈਆਂ ਨੇ ਯਾਰ 10 ਦਿਨ ਪਹਿਲਾਂ ਲਾਤਾ ਸ਼ਾਇਦ ਅਖੀਰਲਾ ਪਾਣੀ, ਜਿਵੇਂ ਆਪਾਂ ਹੁਣ ਲਾਈ ਜਾਂਦੇ ਆ, ਕਿ ਜਿਹੜੇ ਪਹਿਲਾਂ ਲੱਗਿਆ 10 ਦਿਨ ਉਹਨੂੰ ਲਾਉਣਾ ਪਊ ਕਿ ਨਹੀਂ?
ਕਿਵੇਂ ਆਹ ਮੌਸਮ ਜਿਹਾ ਰਿਹਾ ਫਿਰ ਤਾਂ ਲੋੜ ਹੀ ਨਹੀਂ ਪੈਣੀ।
ਫਿਰ ਤਾਂ ਨਹੀਂ ਲੱਗਦਾ ਨਾ ਵੀ ਜੇ ਕੋਈ ਮੌਸਮ ਇੱਕਦਮ ਹੀ ਗਰਮੀ ਹੋ ਗਈ।
ਹੋਰ ਹਾਂ, ਗਰਮੀ ਨਹੀਂ, ਹੁਣ ਤਾਂ ਪੱਕ ਹੀ ਜਾਣਗੀਆਂ, ਕਹਿੰਦਾ 5-7 ਦਿਨਾਂ ਦਾ ਪਾਣੀ ਲੱਗਿਆ, ਉਹਦਾ ਲੋੜ ਹੀ ਨਹੀਂ।
ਹਾਂ, ਰੰਗ ਜਾਂ ਤਾਂ ਬਦਲੀ ਜਾਂਦੀਆਂ, ਦੇਖ ਕਣਕਾਂ ਇੱਧਰ ਦਿਖੀ
ਹਾਂ,
ਰੰਗ ਜਿਆਦਾ ਕਣਕਾਂ ਵਧਣ ਲੱਗ ਗਈਆਂ ਨਾ।
ਜਾਂਦੀਆਂ ਨਾ, ਲੱਗ ਗਈਆਂ ਆ ਦਿਨਾਂ 'ਚ ਹੀ ਬਦਲ ਜਾਂਦੇ।
ਇਹਨੂੰ 10 ਤਰੀਕ ਤੋਂ ਬਾਅਦ ਲੱਗਿਆ ਪਾਣੀ, ਹੁਣ ਤਾਂ ਨਹੀਂ ਲੋੜ ਹੈਗੀ।
ਹੂੰ ਹੂੰ ਠੀਕ ਹੈ।
ਬਾਕੀ ਫਿਰ ਠੰਡ ਠੁੰਡ ਜੀ ਪਈ ਜਾਂਦੀ ਹੈ ਹਜੇ। ਅੱਜ ਤੜਕੇ ਧੁੰਦ ਸੀ ਪੂਰੀ।
ਹਾਂ, ਸੁਬਾਹ ਧੁੰਦ ਹੈਗੀ ਸੀ ਪੂਰੀ।
ਹਾਂ, ਅੱਜ ਧੁੰਦ ਸੀ ਬਈ।
ਹਾਂ, ਪੂਰੀ ਧੁੰਦ ਸੀ ਤੜਕੇ ਅੱਜ ਹੈਂ। ਪਰ ਉਹ ਠੰਡ ਤਾਂ ਹੈਗੀ ਯਾਰ।
ਵੈਸੇ ਮੌਸਮ ਓਵਰਆਲ ਠੀਕ ਹੈ। ਜਿਵੇਂ ਆਪਾਂ ਪੇੜ ਪੌਦੇ ਜਾਂ ਫਲਦਾਰ ਬੂਟੇ ਦੇਖਦੇ ਆ ਨਾ, ਸਾਰਿਆਂ ਦੇ ਫਲਾਵਰਿੰਗ ਬਹੁਤ ਵਧੀਆ ਆਈ ਹੈ, ਹਰੇਕ ਨੇ ਫਲ ਪੂਰਾ ਫੁੱਲ ਚੱਕਿਆ।
ਫਿਰ ਇੱਥੇ ਕਣੀਆਂ ਜਿਹੀਆਂ ਕਈ ਵਾਰੀ ਪੈ ਗਈਆਂ ਮਾੜੀਆਂ ਮਾੜੀਆਂ ਜਿਹੀਆਂ।
ਹਾਂ, ਜਦ ਮੈਂ ਦੇਖਿਆ ਆਪਣੇ ਕਿੰਨੂਆਂ ਦੇ ਬੂਟੇ ਲੱਗੇ ਹੋਏ ਨੇ ਜਾਂ ਨਿੰਬੂ ਕੁਛ ਵੀ, ਸਾਰਿਆਂ ਨੇ ਫਲ, ਹਾਂ ਕੋਈ ਵੀ ਦਰਖਤ ਹੈ ਨਾ, ਪੂਰੇ ਐ ਫਲਾਵਰਿੰਗ ਦਾ ਪੂਰਾ ਫੁੱਲ ਜ਼ੋਰ ਹੈ।
ਹੂੰ। ਕੋਈ ਵੀ ਦਰਖਤ ਲਾ ਬਈ।
ਵੀ ਮੌਸਮ ਚੰਗਾ ਲੱਗਦਾ, ਉਮੀਦ ਲੱਗਦੀ ਹੈ ਵੀ ਕਣਕਾਂ ਦੇ ਝਾੜ ਠੀਕ ਰਹਿਣਗੇ।
ਠੰਡਾ ਠੰਡਾ ਰਾ, ਠੰਡਾ ਮੌਸਮ ਕਰਕੇ ਹੀ ਆਇਆ ਰਾ।
ਠੰਡਾ ਮੌਸਮ
ਹਾਂ
ਜੇ ਗਰਮੀ ਪੈ ਜਾਂਦੀ ਉਹੀ ਫਿਰ ਘਟ ਜਾਂਦਾ।
ਹਾਂ, ਕਣਕ ਦਾ ਝਾੜ ਅਸਲ 'ਚ ਲਾਸਟ ਵਾਲੇ ਮਹੀਨੇ ਤੇ ਡਿਪੈਂਡ ਹੁੰਦਾ ਜਾ ਕੇ, ਵੀ ਮੌਸਮ ਜੇ ਠੰਡਾ ਰਹਿ ਗਿਆ ਤਾਂ ਝਾੜ ਚੰਗਾ।
ਹਾਂ, ਬਸ ਵੀ ਉਹ ਬਚਤ ਰੱਖੇ ਤੇ ਕਣੀਆਂ ਕੁਣੀਆਂ ਬਾਂਹਦੀ ਪਈ ਜਾਣ।
ਹਾਂ, ਗੜੇਮਾਰੀ ਤੋਂ ਬਚਤ। ਹਾਂ,
ਕਣੀਆਂ ਥੋੜਾ ਬਹੁਤਾ ਚੱਲੀ ਜਾਂਦਾ ਨਾ।
ਹੋਰ ਠੰਡ ਜੀ ਰਹੀ ਰਵੇ, ਵੱਢਦਾ ਨਹੀਂ, ਠੰਡ ਜੀ ਰਹੀ ਰਵੇ, ਫਿਰ ਵਧੀਆ ਝਾੜ ਦੇ ਜਾਣੀ ਕਣਕ।
ਹਲਕੀ ਫੁਲਕੀ ਬਾਰਿਸ਼ ਹੋਈ ਜਾਵੇ ਫਿਰ। ਬਿਲਕੁਲ ਉਮੀਦ ਤਾਂ ਹੈਗੀ ਹੈ, ਬਾਕੀ ਚਲੋ ਅੱਗੇ ਪਰਮਾਤਮਾ ਨੂੰ ਪਤਾ,
ਹਾਂ,
ਹੂੰ। ਤੇ ਇੱਕ ਯਾਰ ਆਹ ਚੇਤ ਦਾ ਮਹੀਨਾ ਜਿਹੜਾ ਕਹਿੰਦੇ ਹੁਣ, ਜਿਹੜਾ ਨਵਾਂ ਸਾਲ ਆਪਣਾ ਹੁਣ ਹੁੰਦਾ, ਦੇਸੀ ਨਵਾਂ ਸਾਲ।
ਜੋ ਕਰਦਾ ਚੰਗਾ ਹੀ ਕਰਦਾ। ਹਾਂ ਯਾਰ, ਦੇਸੀ ਦੇਸੀ, ਇਹਨੂੰ ਦੇਸੀ ਕਿਉਂ ਕਹਿੰਦੇ ਯਾਰ? ਆਪਣਾ ਅਸਲ ਦੇ ਵਿੱਚ ਦੇਸੀ ਕਹੇ ਚੱਲ ਆਪਾਂ ਯਾਰ, ਆਪਾਂ ਆਪਣੇ ਆਪ ਨੂੰ ਦੇਸੀ ਕਹਿ ਲੈਂਦੇ ਆ, ਗੋਰਿਆਂ ਨੂੰ ਅੰਗਰੇਜ਼ੀ ਕਹਿ ਦਿੰਦੇ ਆ, ਹਨਾ?
ਦੇਸੀ ਕਿਉਂ ਕਹਿੰਦੇ ਫਿਰ ਇਹਨੂੰ? ਆਪਾਂ ਊਂ ਵੀ ਕਹਿੰਦੇ ਦੇਸੀ ਮਹੀਨੇ, ਅੰਗਰੇਜ਼ੀ ਕਹਿੰਦੇ ਤਾਂ ਦੇਸੀ ਕਹਿੰਦੇ ਆ।
ਇਹ ਊਂ ਰਾਹ ਕਹਿੰਦੇ ਇੱਕ ਹੋਰ ਹੈ,
ਤੂੰ ਹੂੰ
ਹਾਂ,
ਚੇਤ ਦੇ ਮਹੀਨੇ ਦੇ ਵਿੱਚ ਕਿਵੇਂ ਆਹ ਠੰਡ ਜੀ ਪੈਣ ਲੱਗ ਗਈ, ਮੀਂਹ ਪੈਣ ਹੁੰਦਾ, ਇਹ ਸੌਣ ਦਾ ਭਾਈ ਹੁੰਦਾ ਕਹਿੰਦੇ।
ਅੱਛਾ,
ਹਾਂ, ਇਹ ਐ ਨਹੀਂ ਪਤਾ ਸਾਰਾ ਮਹੀਨੇ ਹੀ ਚੱਲੀ ਜਾਵੇ ਐਂ
ਵੀ ਅਸਲ 'ਚ ਫਿਰ
ਮਹੀਨੇ ਚੱਲੀ ਜਾਵੇ।
ਕਣੀਆਂ ਕੁਣੀਆਂ ਜੀਆਂ।
ਉਹ ਜਿਵੇਂ ਆਪਾਂ ਨਹੀਂ ਕਹਿੰਦੇ ਹੁੰਦੇ ਵੀ ਨਵੇਂ ਸਾਲ ਵਾਲੇ ਦਿਨ ਆਪਾਂ ਆਹ ਕੰਮ ਨਹੀਂ ਕਰਨਾ, ਵੀ ਸਾਰਾ ਸਾਲ ਉਵੇਂ ਹੋਈ ਜੂ,
ਹੋਰ ਹਾਂ, ਇਹ
ਹੂੰ।
ਤੇ ਅਸਲ ਦੇ ਵਿੱਚ ਤਾਂ ਨਵਾਂ ਸਾਲ ਹੁਣੀ ਚੜਿਆ ਸੀਗਾ ਪਰ ਪਰਸੋਂ।
ਹਾਂ, ਉਹਦੇ ਪਹਿਲੇ ਦਿਨ ਹੀ ਪਿਆ
ਪਰਸੋਂ
ਬਿਲਕੁਲ
ਮੀਂਹ, ਕਿੱਦੇ ਚੇਤ ਚੜਿਆ ਪਹਿਲੇ ਦਿਨ
ਪਹਿਲੀ ਵਾਲੇ ਦਿਨ ਮੀਂਹ ਪਿਆ,
ਯਾਰ, ਅਸਲ ਦੇ ਵਿੱਚ ਸ਼ੈਂਦਰ ਮੇਰੇ ਹਿਸਾਬ ਨਾਲ ਤਾਂ ਯਾਰ ਨਵਾਂ ਸਾਲ ਬਣਦਾ ਹੀ ਹੋਣਾ।
ਹੀ ਉਹਦੇ ਮੀਂਹ ਪੈ ਗਿਆ।
ਕਿਉਂ ਦੇਖੋ ਦੇਖੋ ਮਤਲਬ ਵੀ ਗਰਮੀ ਸਟਾਰਟ ਹੋਣ ਲੱਗ ਗਈ ਹੈ ਨਾ, ਰੁੱਤ ਦਾ ਬਦਲਾਅ ਹੋਇਆ, ਹਰ ਇੱਕ ਚੀਜ਼ ਨੇ ਫਟਾਰਾ ਆਪਦਾ ਸ਼ੁਰੂ ਕਰਤਾ, ਵੀ ਹਰ ਇੱਕ ਚੀਜ਼ ਦੀ ਸਟਾਰਟ ਹੋਈ ਹੈ ਨਾ।
ਰੁੱਤ ਦਾ ਬਦਲਾਅ ਹੋਇਆ।
ਇਸ ਦੇ ਤੋਂ ਲੈ ਕੇ ਪੂਰੀ ਗਰਮੀ ਤੇ ਪੂਰੀ ਸਰਦੀ, ਪੂਰਾ ਦੋਨੇ ਰੁੱਤਾਂ ਕੰਪਲੀਟ ਹੋ ਗਈਆਂ।
ਹਾਂ
ਤੇ ਜਿਹੜਾ ਆਪਾਂ ਮਤਲਬ 1 ਜਨਵਰੀ ਨੂੰ ਬਣਾ ਦਿੰਦੇ, ਚਲੋ ਠੀਕ ਹੈ, ਗੋਰਿਆਂ ਦੇ ਮਗਰ ਲੱਗ ਕੇ ਹੈ ਨਾ, ਪਰ ਮਤਲਬ
ਉਹ ਤਾਂ ਗੋਰਿਆਂ ਵਾਲਾ ਹੋ ਗਿਆ ਯਾਰ।
ਹਾਂ,
ਨਹੀਂ ਬਣਦਾ ਇਹਦਾ। ਅਸਲ 'ਚ ਲੌਜਿਕ ਵੀ ਲੱਗਦਾ, ਉਸ ਟਾਈਮ ਦਾ ਕੋਈ ਲੌਜਿਕ ਨਹੀਂ ਆ।
ਇਹ ਫਿਰ ਕਾਰਨ ਕੀ ਆਪਣੇ ਲੋਕ ਆਪਦੇ ਸਾਲ ਹੀ ਕਿਉਂ ਭੁੱਲ ਗਏ?
ਪਤਾ ਨਹੀਂ ਯਾਰ ਕਿ ਉਹ ਗੋਰੇ ਆਪਣੇ ਤੇ ਜ਼ਿਆਦਾ ਹਾਵੀ ਹੋ ਗਏ, ਕਾਰਨ ਸਮਝ ਨਹੀਂ ਹੈ ਨਾ, ਉਹਨਾਂ ਦਾ ਕਲਚਰ ਜ਼ਿਆਦਾ ਹਾਵੀ ਹੋ ਗਿਆ।
ਹੁਣ ਨਹੀਂ ਐ ਤਾਂ ਆਪਦੇ ਦੇਸੀ ਮਹੀਨੇ ਭੁੱਲ ਗਏ।
ਹਾਂ, ਉਹਨਾਂ ਦੀ ਗੱਲ ਹੀ ਕਰਦਾ।
ਯਾਰ
ਇਹ ਜਦੋਂ
ਹੋਰ
ਨਵੀਂ ਨਵੀਂ ਜਨਰੇਸ਼ਨ ਨੂੰ
ਨਵੀਂ ਜਨਰੇਸ਼ਨ ਨੂੰ ਪਤਾ ਹੀ ਨਹੀਂ ਬਾਈ,
ਹੋਰ
ਲੈ ਜਸ ਤੈਨੂੰ ਉਹਦੇ ਦੇਸੀ ਮਹੀਨੇ ਸਾਰੇ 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 ਸੁਣਾ ਦੇ ਦੇਸੀ ਮਹੀਨੇ।
ਅੱਧੇ ਵਿੱਚ ਅੱਧੇ ਆਉਂਦੇ ਆ,
ਹੈਂ,
ਨਾ ਨਹੀਂ, ਨਾ ਨਾ
ਐ ਇੰਨੇ ਨਹੀਂ ਆਉਂਦੇ।
ਹਾਂ, ਦੇਸੀ ਮਹੀਨੇ
ਨਾ, ਸਾਰੇ ਸਾਰੇ
ਚੇਤ ਵਿਸਾਖ,
ਹਾਂ
ਬਿਲਕੁਲ ਆ ਸਪੀਡ ਚੱਲਣ ਦੇ।
ਜੇਠ ਹਾੜ,
ਹਾਂ
ਹਾਂ
ਸਾਉਣ ਭਾਦੋਂ,
ਹਾਂ
ਹਾਂ
ਅੱਸੂ ਕੱਤਾ,
ਹਾਂ,
ਹਾਂ ਹਾਂ
ਪੋਹ ਮਾਘ।
ਇੱਕ ਛੱਡ ਗਿਆ ਵਿੱਚ, ਛੱਡ ਲੈ ਗਿਆ, ਦੋ ਛੱਡ ਗਿਆ।
ਕਿਹੜਾ ਰਹਿ ਗਿਆ?
ਨਾ ਨਾ ਵੀ ਦੋ ਦੋ 10 ਕੀ ਹੋਏ ਆ?
2 4 6 8 10 ਕੀ ਹੋਇਆ ਨਾ ਓਏ?
ਹਾਂ
ਨਾ ਨਾ ਵੀ ਦੇਖ ਨਾ, ਚੇਤ ਵਿਸਾਖ ਜੇਠ ਹਾੜ ਸੌਣ ਭਾਦੋਂ ਅੱਸੂ ਕੱਤਾ ਮੱਘਰ ਪੋਹ ਮਾਘ ਫੱਗਣ।
ਹੋਰ ਕਿਹੜਾ ਰਹਿ ਗਿਆ? ਭਾਦੋਂ ਰਹਿ ਗਿਆ।
ਹਾਂ
ਮੱਘਰ ਪੋਹ ਮਾਘ ਫੱਗਣ ਹਨਾ।
ਫੱਗਣ, ਹਾਂ ਫੱਗਣ ਦਾ ਮਹੀਨਾ ਕੰਪਲੀਟ ਹੋ ਗਿਆ।
ਹਾਂ, ਪੋਹ ਵੀ ਭੁੱਲ ਗਿਆ ਤੂੰ।
ਨਾ ਪੋਹ ਤਾਂ ਕਿਹਾ ਸੀ, ਮੱਘਰ ਭੁੱਲ ਗਿਆ।
ਦੋ, ਨਾ ਨਾ ਮੱਘਰ ਭੁੱਲ ਗਿਆ ਸੀ ਇਹ, ਤੇ ਫੱਗਣ ਭੁੱਲ ਗਿਆ ਅੱਗੇ ਜਾ ਕੇ।
ਮੱਘਰ ਫੱਗਣ ਫਿਰ ਇਕੱਠੇ ਨਹੀਂ ਆਉਂਦੇ।
ਨਾ ਫੱਗਣ ਤਾਂ ਬਿਲਕੁਲ ਲਾਸਟ ਵਾਲਾ ਆ ਜਾਂਦਾ।
ਵੀ ਦੇਖ ਲੈ ਨਾ ਆ, ਚਲੋ ਠੀਕ ਆ, ਆਪਾਂ ਨੂੰ ਵੀ ਮਾੜੇ ਮੋਟੇ ਚੱਲ ਯਾਦ ਨੇ, ਕੋਈ ਇੰਨੇ ਨਹੀਂ ਕਹਿ ਸਕਦੇ ਵੀ ਅਗਲੀ ਪੀੜ੍ਹੀ ਨੂੰ ਤਾਂ ਬਿਲਕੁਲ ਯਾਦ ਹੀ ਨਹੀਂ ਹੈਗੇ।
ਇਹ ਦੇਸੀ ਮਹੀਨੇ ਨਹੀਂ ਯਾਦ ਆਪਣੇ, ਦੇਸੀ ਮਹੀਨੇ ਯਾਦ ਹੀ ਨਹੀਂ ਰਹਿਣੇ।
ਹੋਣੇ ਚਾਹੀਦੇ ਯਾਰ।
ਨਹੀਂ ਜਾ ਤੇਰੇ
ਹੋਰ
ਪਤਾ ਨਹੀਂ ਨਾ ਮਤਲਬ ਇਹ ਜੇ ਮੇਰੀ ਗੱਲ ਸੁਣੋ, ਜੇ ਕਿਤੇ ਆਪਾਂ ਕੋਈ ਚਾਰ ਪੜ੍ਹੇ ਲਿਖੇ ਬੰਦੇ ਖੜੇ ਉਹਨਾਂ 'ਚ ਆਪਾਂ ਦੇਸੀ ਮਹੀਨਾ ਬੋਲਦੇ ਵੀ ਜਾਂ ਚੇਤ ਵਿਸਾਖ ਮਹੀਨਾ ਚੱਲੀ ਜਾਂਦਾ ਨਾ,
ਐਂ ਤਾਂ ਯਾਰ ਤੂੰ ਊੜਾ ਆੜਾ ਸੁਣਾ ਦੇਗਾ ਸਾਰਾ, ਉਹ ਵੀ ਨਹੀਂ ਆਪਾਂ ਨੂੰ ਆਉਂਦਾ ਬਾਈ।
ਹਾਂ,
ਸ਼ਰਮ ਜੀ ਫੀਲ ਕਰਦੀ ਹੈ ਅੱਜ ਕੱਲ੍ਹ ਦੀ ਜਨਰੇਸ਼ਨ।
ਅਗਲਾ ਨੂੰ ਪਤਾ ਹੀ ਨਹੀਂ
ਹਾਂ, ਇਹਨੂੰ ਪਤਾ ਹੀ ਨਹੀਂ ਵੀ ਕਿੱਧਰ ਚੱਲੀ ਜਾਂਦੇ। ਇਹ ਨਹੀਂ ਯਾਰ, ਐਦਾਂ ਨਹੀਂ ਹੋਣਾ ਚਾਹੀਦਾ।
ਹੋਰ ਕਿਹੜੇ ਆਪਣੇ ਦੇਸੀ ਮਹੀਨੇ ਅਸਲ ਦਾ ਇਹੀ ਆਪਾਂ ਨੂੰ ਕਹਿਣੇ ਚਾਹੀਦੇ ਨੇ,
ਅਸਲ ਦੇ ਵਿੱਚ ਤਾਂ ਇਹੀ ਸੀ। ਹਾਂ,
ਅਸਲ ਤਾਂ ਇਹੀ ਕਹਿਣਾ ਚਾਹੀਦਾ।
ਅਸਲ ਤਾਂ ਇਹੀ ਕਹਿਣੇ ਚਾਹੀਦੇ ਆਪਾਂ ਨੂੰ।
ਤਾਂ ਹੀ ਕਹਿੰਦੇ ਨਾ ਵੀ ਨਵਾਂ ਸਾਲ ਯਾਰ ਹੋਣਾ ਹੀ ਹੁਣ ਚਾਹੀਦਾ ਸੀਗਾ ਯਾਰ।
ਹੋਰ ਹੈ।
ਉਦੋਂ 31 ਦਸੰਬਰ 1 ਜਨਵਰੀ ਨੂੰ ਤਾਂ ਯਾਰ ਕੋਈ ਮਤਲਬ ਹੀ ਨਹੀਂ ਬਣਦਾ, ਕੋਈ ਰੁੱਤ ਨਹੀਂ ਚੇਂਜ ਹੋ ਰਹੀ, ਕੋਈ ਚੇਂਜ ਹੀ ਨਹੀਂ ਆ ਰਿਹਾ, ਨਵਾਂ ਸਾਲ ਆਪਾਂ ਕਿਹੜੇ ਹਿਸਾਬ ਨਾਲ ਕਹਿ ਦਾਂਗੇ? ਤਾਂ ਹੁਣ ਲਾਲਾ ਜਿਹੜਾ ਆਪਣਾ ਕੋਈ ਹਿਸਾਬ ਕਿਤਾਬ ਦਾ ਹੁੰਦਾ ਸਾਲ, ਉਹ ਵੀ ਹੁਣ ਚੇਂਜ ਹੋਣਾ।
ਹਾਂ, ਕੁਛ ਚੇਂਜ ਤਾਂ ਕੁਛ ਨਹੀਂ ਹੈਗਾ।
ਚੱਲ ਅਪ੍ਰੈਲ 'ਚ ਜਾ ਕੇ ਚੇਂਜ ਹੋ ਵੀ, ਹੁਣੀ ਜਾ ਕੇ ਚੇਂਜ ਹੋਣਾ ਨਾ।
ਹੂੰ
ਹੁਣੀ ਜਾ ਕੇ। ਹਾਂ, ਕਹਿਣ ਦਾ ਭਾਵ ਜਨਵਰੀ ਚ ਤਾਂ ਆਈ ਨਹੀਂ।
ਕੋਈ ਨਵੀਂ ਫਸਲ, ਹਾਂ, ਨਵੀਂ ਫਸਲ ਆਉਣੀ ਆ। ਤੂੰ ਆਹ ਜਿੰਨੇ ਪੇੜ ਪੌਦੇ ਲਾ ਰਿਹਾ, ਇਹਨਾਂ ਨੇ ਫਟਾਰਾ ਸ਼ੁਰੂ ਕਰਿਆ ਵੀ ਨਵੀਂ, ਮਤਲਬ ਸਟਾਰਟ ਹੁੰਦਾ ਹਰ ਇੱਕ ਚੀਜ਼ ਦਾ।
ਹੂੰ
ਸਟਾਰਟ ਤੋਂ ਲੈ ਕੇ ਫੱਗਣ ਦੇ ਵਿੱਚ ਮੰਨ ਕੇ ਅੱਗੇ ਲਾਸਟ ਤੇ ਆ ਕੇ ਪੱਤੇ ਪੁੱਤੇ ਝੜਨ ਲੱਗ ਜਾਂਦੇ, ਵੀ ਪੂਰਾ ਯਾਰ ਸਾਲ ਅਸਲ ਦੇ ਕੰਪਲੀਟ ਤਾਂ ਇਹ ਮਹੀਨੇ ਤੇ ਆ ਕੇ ਲੱਗਦਾ। ਵੀ ਪਤਾ ਨਹੀਂ ਆਪਾਂ ਫੋਰਨ ਕਲਚਰ ਇੰਨਾ ਅਡਾਪਟ ਕਿਉਂ ਕਰ ਗਏ।
ਓਏ ਆਪਾਂ ਕਲਚਰ ਆਪਦਾ ਬਾਈ ਛੱਡੀ ਜਾਂਦੇ ਆ, ਫਰਕ ਇੱਥੇ ਹੀ ਆ। ਬਥੇਰੇ ਸੋਸ਼ਲ ਵਰਕਰ ਨੇ ਰੌਲਾ ਪਾਉਂਦੇ ਨੇ ਵੀ ਨਾ ਭੁੱਲੋ, ਪਰ ਨਹੀਂ ਹਟਦੇ ਲੋਕ।
ਹਾਂ, ਵੀ ਆ ਜਿਹੜੀਆਂ ਮੰਨ ਕੇ ਚੱਲ ਯਾਰ ਆਪਣੀਆਂ ਪਹਿਲਾਂ ਚੀਜ਼ਾਂ ਗੱਲਾਂ ਬਣੀਆਂ ਹੋਈਆਂ ਸੀ ਨਾ, ਉਹਨਾਂ ਦੇ ਪਿੱਛੇ ਲੌਜਿਕ ਸੀ, ਹਰ ਇੱਕ ਚੀਜ਼ ਦੇ ਪਿੱਛੇ ਲੌਜਿਕ ਸੀਗਾ। ਵੀ ਮੈਨੂੰ ਕੋਈ ਨਾ ਗੋਰਿਆਂ ਦੀ ਚੀਜ਼ਾਂ ਦੇ ਮਗਰ ਕੋਈ ਲੌਜਿਕ ਵਾਲੀ ਗੱਲ ਲੱਗਦੀ ਤਾਂ ਨਹੀਂ ਹੈਗੀ, ਪਰ ਮਗਰ ਉਹਨਾਂ ਦੇ ਆਪਾਂ ਲੱਗ ਗਏ।
ਓ ਯਾਰ ਉਹ ਤਾਂ ਬਾਈ ਛੱਡ ਤੂੰ, ਚਲੋ ਤਾਂ ਭੁੱਲ। ਤੂੰ ਐਂ ਕਰ, ਜਿਹੜਾ ਬੱਚਾ ਮੰਨ ਲਾ ਬਾਹਰ ਸ਼ਹਿਰਾਂ ਵਾਲੇ ਬੱਚੇ ਲਾ ਲਾ ਹਨਾ, ਕੋਈ ਮੈਂ ਚਲੋ ਵੱਡੀ ਉਮਰ ਦਾ ਨਹੀਂ ਕਹਿੰਦਾ, ਛੋਟੇ ਲਾ ਲਾ, 8-10 ਸਾਲ ਤੱਕ ਤੂੰ ਬੱਚਾ ਲਿਆ ਕੇ ਉਰੇ ਖੜਾ ਦੇ ਵੀ ਆਹ ਕੀ ਚੀਜ਼ ਆ, ਤੈਨੂੰ ਕਣਕ ਦੱਸ ਸਕਦਾ ਉਹ ਵੱਧ ਤੋਂ ਵੱਧ ਜਿਹਨੇ ਦੇਖਿਓ ਟੀਵੀ ਮੋਬਾਈਲ 'ਚ, ਪਰ ਉਹ ਇਹ ਨਹੀਂ ਦੱਸ ਸਕਦਾ ਵੀ ਰੋਟੀ ਇਹ ਤੋਂ ਬਣਦੀ ਆ।
ਹਾਂ ਹਾਂ ਹਾਂ, ਬਿਲਕੁਲ ਯਾਰ। ਕਣਕ ਵੀ
ਉਹਨਾਂ ਨੂੰ ਪਤਾ ਹੀ ਨਹੀਂ ਵੀ ਰੋਟੀ ਬਣੀ ਕਿੱਥੋਂ ਆ।
ਹੋਰ
ਜ਼ਿਆਦਾਤਰ ਨੂੰ ਤਾਂ ਯਾਰ ਕਣਕ ਦਾ ਵੀ ਨਹੀਂ ਪਤਾ, ਕੋਈ ਇਹਨੂੰ ਝੋਨਾ ਕਹਿ ਦੂ, ਕੋਈ ਕੁਛ ਕਹਿ ਦੂਗਾ, ਹਨਾ।
ਹਾਂ
ਆਪਾਂ ਸਬਜ਼ੀਆਂ ਲਾਈਆਂ ਹੁੰਦੀਆਂ, ਗਾਜਰ ਮੂਲੀ ਹੁੰਦੀ ਹੈ, ਬੱਚੇ ਨੂੰ ਲੈ ਤੂੰ ਕਹਿ ਗਾਜਰ ਪੱਟੀ, ਉਹਨੂੰ ਪਤਾ ਹੀ ਨਹੀਂ ਗਾਜਰ ਲੱਗੀ ਕਿੱਥੇ ਹੈ, ਹਨਾ, ਵੀ ਧਰਤੀ ਦੇ ਵਿੱਚ ਹੁੰਦੀ ਹੈ, ਮੂਲੀ ਕਿੱਥੇ ਹੁੰਦੀ ਹੈ,
ਹੋਰ
ਉਹੀ ਤਾਂ ਗੱਲ ਹੈ।
ਕੁਛ ਵੀ ਨਹੀਂ ਪਤਾ।
ਇਹ ਤਾਂ ਪਿੰਡਾਂ ਪੁੰਡਾਂ ਵਾਲਿਆਂ ਨੂੰ ਪਤਾ ਰਹਿ ਗਿਆ ਵੀ ਥੋੜਾ ਬਹੁਤਾ।
ਬਿਲਕੁਲ, ਪਰ ਪਤਾ ਸਭ ਕੁਝ ਹੋਣਾ ਚਾਹੀਦਾ ਯਾਰ।
ਓਹੋ
ਗਾਹਾਂ ਤਾਂ ਹੁਣ ਉਹਨਾਂ
ਬਾਈ ਹੋਣਾ ਤਾਂ ਚਾਹੀਦਾ।
ਹਾਂ
ਗਾਹਾਂ ਤਾਂ ਉਹਨਾਂ ਨੂੰ ਨਹੀਂ ਪਤਾ ਲੱਗਣਾ।
ਹਾਂ,
ਹੋਰ ਗਾਹਾਂ
ਹਾਂ, ਅਗਲੀ ਪੀੜ੍ਹੀ ਨੂੰ
ਉਹਨਾਂ ਨੂੰ ਵੀ ਪਤਾ ਲੱਗਣਾ ਗਾ, ਸਹੀ ਗੱਲ ਆ।
ਪੀੜ੍ਹੀਆਂ ਤੋਂ ਕੀ ਪਤਾ ਲੱਗਦਾ
ਬਿਲਕੁਲ।
ਲੈ ਉਦੋਂ ਨੂੰ ਗਾਹਾਂ ਵਾਲੀਆਂ ਪੀੜ੍ਹੀਆਂ ਨਹੀਂ
ਫਿਰ ਚੱਕਰ ਸ਼ਾਇਦ ਉਹੀ ਆ ਨਾ ਬਾਈ, ਹੁਣ ਆਪਾਂ ਲਾਲਾ ਛੋਟੇ ਜਵਾਕ ਨੇ, ਆਪਾਂ ਨੂੰ ਖੇਤ ਲਿਆ ਕੇ ਰਾਜ ਕਹਿੰਦੇ ਇਹਨੇ ਪੜ੍ਹ ਲਾ ਪੜ੍ਹ ਲਾ, ਖੇਤ ਨਾ ਜਾਈ, ਖੇਤ ਤੇਰਾ ਕੰਮ ਨਹੀਂ,
ਹਾਂ
ਮੁੱਲ ਦਾ ਉਦੋਂ ਨੂੰ ਕਿਸੇ ਨੂੰ ਆਉਣੀ ਨਹੀਂ ਦੇਣੇ ਖੇਤ।
ਆਉਣ ਹੀ ਨਹੀਂ ਦੇਣੇ, ਬਸ ਜਿਹੜੀ ਗੱਲ ਆ,
ਹੋਰ ਕਿਉਂ ਇੱਕ ਹੋਰ ਆ ਰਾ, ਉਹ ਵੀ ਉਹ ਆ ਜਾਣ ਉਦੋਂ ਨੂੰ ਥੋੜਾ ਜਿਹਾ ਆਹੀ ਬਾਲਾ ਵਾਜੂ ਆ ਰਾ,
ਉਹ ਯਾਰ
ਲੁੱਟ ਕੇ ਸੁੱਟ ਹਨਾ।
ਲੁੱਟ ਖਸੁੱਟੀ ਬਾਲੀ ਵਾਜੂਗੀ।
ਇਹ ਗੱਲ ਵੀ ਆਈ ਦੀ ਨੋਟ ਕਰਨੀ ਬਾਈ,
ਬਿਲਕੁਲ, ਲੁੱਟ ਖਸੁੱਟ
ਹੋਰ ਹੈਂ, ਹੋਰ ਹੁਣੇ ਬਾਈ
ਖੇਤ ਕੱਲਾ ਬੰਦਾ ਆਉਣ ਤੋਂ ਡਰਿਆ ਕਰੂਗਾ। ਆਪਾਂ ਨੂੰ ਵੀ ਲਾਲਾ
ਹੁਣ
ਡਰ ਲੱਗਦਾ
ਰਾਤ ਨੂੰ ਹੁਣ ਆਪਾਂ ਡਰ ਲੱਗਦਾ, ਡਰ
ਡਰ ਲੱਗਦਾ ਬਈ,
ਕੋਈ ਆਪਣੀ ਯਾਰ ਆਹ ਝੰਡੂ ਵਾਲੀ ਸੜਕ ਹੈ, ਤੂੰ ਐ ਕਰੇ ਬਾਗੀ ਜਾਈ 8-9 ਵਜੇ ਤੋਂ ਬਾਅਦ ਤੇ।
ਲੱਗਦਾ। ਹਾਂ, ਬਾਗੇ ਜਾਈ ਬੰਦਾ,
ਚੋਰੀਆਂ ਜ਼ਿਆਦੀਆਂ
ਹੋਰ
ਅਗਲਾ
ਹੋਣ ਲੱਗ ਗਈਆਂ,
ਚੋਰੀਆਂ ਵਾਲੀਆਂ ਹੋਣ ਲੱਗ ਗਈਆਂ ਬਈ।
ਕਹਿੰਦਾ ਕੀ ਕਰਾਂ ਖੇਤ ਜਾ ਕੇ ਹਨਾ।
ਹੋਰ
ਬਾਕੀ ਬਈ ਹਰੇਕ ਕੋਲੇ ਮੋਬਾਈਲ ਆ, ਜੇਬ 'ਚ ਪੈਸੇ ਥੋੜੇ
ਚੋਰੀਆਂ ਜ਼ਿਆਦੀਆਂ ਹੋਣ ਲੱਗਿਆ। ਚੰਗਾ
ਹੋਰੇ ਕੋਲ ਮੋਬਾਈਲ ਆ ਯਾਰਾ,
ਬਹੁਤ, ਸਕੂਟਰ ਮੋਟਰਸਾਈਕਲ ਕੁਛ ਤਾਂ ਹੁੰਦਾ ਹੀ ਆ।
ਚੰਗਾ ਬੰਦਾ ਯਾਰ ਹਰੇਕ ਡਰਨ ਲੱਗ ਗਿਆ।
ਕੁਛ ਹੀ ਆ ਯਾਰਾ।
ਅਗਲਾ ਕਹਿੰਦਾ ਇੱਕ ਇੱਕ ਜਵਾਕ ਆ, ਹਨਾ।
ਹੋਰ ਚੱਲ ਯਾਰ ਹਾਲੇ ਦਾ ਮੋਬਾਈਲ ਵੀ ਖੋਹ ਲੈਣਾ ਯਾਰ, ਪੈਸੇ ਵੀ ਖੋਹ ਲੈਣਾ, ਇੱਕ ਹਾਲੇ ਜੇ ਲੱਪੜ ਮਾਰ ਗਿਆ ਬੇਸ਼ਰਮੀ ਦਾ ਮਾਰੀ ਹੋ ਜਾਂਦਾ।
ਉਹ ਵੀ 50,000 ਤੋਂ ਘੱਟ ਮੋਬਾਈਲ ਨਹੀਂ ਕਿਸੇ ਕੋਲੇ।
ਹੈ
ਹੋਰ
ਹਾਂ, ਆ ਹੁਣ
ਹੈ ਆਹ ਕੰਮਾਂ ਵਾਲੇ ਵੱਡੇ ਵਾਲੇ ਨੇ ਖੇਤ
ਇਹ ਗੱਲ ਸਹੀ ਹੈ ਜੀ, ਖੇਤ ਆਉਣੋਂ ਹੀ ਹਟ ਜਾਣਗੇ।
ਆ ਯਾਰ 4 ਦਿਨ ਪਹਿਲਾਂ ਘਟਨਾ ਹੋਈ ਹੈ, ਮੰਨ ਲਾ ਕੋਈ ਗੁਆਂਢੀਆਂ ਦੇ ਬੰਦੇ ਨੇ ਉਹਨਾਂ ਦਾ ਜਵਾਕ ਚੱਕ ਲਿਆ,
ਉਹਨੂੰ ਹਟ ਜਾਣਗੇ ਤੁਹਾਨੂੰ, ਲੁੱਟ ਸੋਈ ਵਾਲੀਆਂ ਹੋਈ ਜਾਂਦੀਆਂ ਹੁਣ ਦਿਨ ਦਿਨ। ਹੋਰ
ਜਵਾਕ ਚੱਕ ਲਿਆ।
ਨਾਲੇ ਆਪ ਮਾਰਿਆ ਗਿਆ, ਕੈਨੇਡਾ ਤੋਂ ਆਇਆ ਸੀਗਾ,
ਹਾਂ,
ਕੈਨੇਡਾ ਤੋਂ ਆ ਕੇ ਚੱਕਿਆ, ਨਾਲੇ ਘਰਦਿਆਂ ਨਾਲ ਰਿਲੇਸ਼ਨ ਵਧੀਆ ਸੀ।
ਉਹਦੇ ਘਰਦਿਆਂ ਨੂੰ ਪਤਾ ਨਹੀਂ ਸੀ ਉਹ ਇੱਥੇ ਆਇਆ।
ਹੋਰ ਕੀ ਕਰਾਂਗੇ ਤੂੰ
ਹਾਂ, ਕੋਈ ਕੀ ਕਹਿ ਲਾਂਗੇ ਆਪਾਂ। ਤੇ ਹੁਣ ਉਹ ਇਹ ਜਿਹੜਾ ਮਰਿਆ, ਜਿਹਦਾ ਐਨਕਾਊਂਟਰ ਕੀਤਾ, ਜਿਹਨੇ ਚੱਕਿਆ ਸੀ, ਉਹਦੇ ਘਰ ਦੇ ਕਹਿੰਦੇ ਸਾਨੂੰ ਨਹੀਂ ਪਤਾ ਸੀ ਵੀ ਕੈਨੇਡਾ ਤੋਂ ਇੱਥੇ ਆਇਆ ਹੋਇਆ।
ਲੈ।
ਉਹਨਾਂ ਦੇ ਬਈ ਦੇਖ ਕੇ ਉਹਨਾਂ ਦੇ ਫੇਸ ਇੰਪ੍ਰੈਸ਼ਨ ਤੋਂ ਲੱਗਦਾ ਵੀ ਨਹੀਂ ਵੀ ਚੱਲ ਇਹਨਾਂ ਦੀ ਕੋਈ ਗਲਤੀ ਹੋਊਗੀ, ਹਨਾ।
ਗਲਤੀ ਉਹਨਾਂ ਦੀ ਤਾਂ ਕੀ ਗਲਤੀ ਹੋਈ, ਪਤਾ ਹੀ
ਹਾਂ,
ਹਾਂ, ਪਤਾ ਹੀ ਨਹੀਂ।
ਨਹੀਂ ਹੈਗਾ ਉਹਨਾਂ ਨੂੰ। ਚਲੋ ਸੱਚੇ ਝੂਠ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਇਹ ਤਾਂ ਹਾਲਾਤ ਫਿਰ ਯਾਰ ਬਹੁਤ ਮਾੜੇ ਹੋ ਜਾਂਦੇ ਆ।
ਹਾਂ, ਹਾਲਾਤ ਮਾੜੇ ਹੋਈ ਜਾਂਦੇ ਨੇ।
ਹਾਲਾਤ ਤਾਂ ਹੀ ਨੇ ਯਾਰ।
ਦੇਖੋ ਯਾਰ ਹੁਣ ਸਿਸਟਮ ਦਿਨੋਂ ਦਿਨ ਗਲਤ ਹੋਏ।
ਕਾਰਨ ਜ਼ਿੰਮੇਦਾਰ ਕੌਣ ਆ ਬਈ ਮਾੜੇ ਹਾਲਾਤਾਂ ਦਾ ਫਿਰ?
ਆਪਾਂ ਹੀ ਹੋ ਸਕਦੇ ਆ ਯਾਰ, ਕੀ ਕਹਿ ਸਕਦੇ ਹੁਣ ਆਪਾਂ, ਸਾਰੇ ਹੋ ਸਕਦੇ ਆ।
ਜ਼ਿੰਮੇਦਾਰ ਤਾਂ ਵੀ ਸਾਰੇ ਹੀ ਹੋ ਜਾਂਦੇ ਨੇ ਹੁਣ। ਹੋਰ
ਜੇ ਆਪਾਂ ਮੰਨ ਲਓ ਸਰਕਾਰ ਨੂੰ ਕਹੀਏ, ਇਕੱਲੀ ਸਰਕਾਰ ਵੀ ਕੀ ਕਰਦੇ ਆ,
ਹਾਂ,
ਸਰਕਾਰ ਹੁਣ ਇੰਨਾ ਕਿੰਨਾ ਕੁ ਕਰੂਗੀ, ਵਿੱਚ ਤਾਂ ਮਾਂ ਪਿਓ ਦੀ ਜ਼ਿੰਮੇਵਾਰੀ ਯਾਰ।
ਆਪਾਂ ਨੂੰ ਸੁਧਰਨਾ ਪਊ ਨਾ।
ਸਰਕਾਰਾਂ ਵੀ ਆਪਣੇ 'ਚ ਬਣਦੀਆਂ ਯਾਰ, ਉਹ ਵੀ ਆਪਣੇ 'ਚ ਬੰਦੇ ਗਏ ਨੇ, ਆਪਾਂ ਹੀ ਚੁਣੀਆਂ, ਆਪਣੇ 'ਚ ਬੰਦੇ ਉਹ ਸਰਕਾਰਾਂ ਬਣੀਆਂ ਨੇ।
ਹੋਰ
ਕੋਈ ਸਮਝ ਨਹੀਂ ਆ ਰਹੀ ਕਿਵੇਂ ਮਾਹੌਲ ਅੱਗੇ ਬਣੂਗਾ।
ਹੋਰ
ਮਾਹੌਲ ਤਾਂ ਬਾਈ ਵਾਲੀ ਗੱਲ ਹੀ ਹੈ, ਖਤਮ ਹੀ ਹੋਈ ਜਾਊ ਦਿਨੋਂ ਦਿਨ,
ਹੂੰ।
ਹੋਰ
ਬਣਦਾ ਨਹੀਂ ਦੂਆ ਤਾਂ ਚੰਗਾ ਨਹੀਂ ਬਣਦਾ।
ਹਾਂ,
ਇਹ ਤੋਂ ਬਾਅਦ ਕੀ ਚੰਗਾ ਬਣੂਗਾ। ਚੋਰੀਆਂ ਵਾਲੀਆਂ ਹੋਣ ਲੱਗ ਗਈਆਂ ਹੁਣ, ਕਿਤੇ ਕੇਬਲਾਂ ਵੱਢ ਕੇ ਲੈ ਗਏ ਮੋਟਰਾਂ ਦੀਆਂ, ਕਿਤੇ ਕਿਵੇਂ ਕਿਵੇਂ ਕਿਵੇਂ। ਹੁਣ ਇਹਦੇ ਵਿੱਚ ਕੀ ਹੋਇਆ।
ਆ ਜਿਹੜੇ ਸਾਈਡ ਨਾ ਬਾਈ ਕਹਿੰਦੇ ਸੋਲਰ ਵਾਲੀਆਂ ਮੋਟਰਾਂ ਲੱਗ ਰਹੀਆਂ ਹਨ, ਜਿਹੜੀਆਂ ਪਲੇਟਾਂ ਸੋਲਰ ਵਾਲੀਆਂ ਲੋਕਾਂ ਨੇ ਟਰਾਲੀਆਂ ਤੇ ਫਿੱਟ ਕਰਾ ਲਈਆਂ, ਘਰੇ ਲੈ ਕੇ ਜਾਂਦੇ ਸ਼ਾਮ ਨੂੰ,
ਹੋਰ ਹੋਰ
ਘਰੇ ਲੈ ਕੇ ਜਾਂਦੇ ਆ। ਹਾਂ,
ਹੋਰ ਹੋਰ ਟਾਇਰ ਪਿੱਛੇ ਪਾ ਲਿਆਉਂਦੇ ਨੇ,
ਉਹ ਖੇਤਾਂ ਤੋਂ ਖੋਲ ਕੇ ਲੈ ਜਾਂਦੇ ਆ,
ਬਿਲਕੁਲ।
ਪਾ ਲਿਆਉਂਦੇ ਤੇ ਪਾਣੀ ਲਾ ਕੇ ਵਗ ਜਾਂਦੇ।
ਦਿਨੇ ਚਲਾਈ ਆਪਦੀ ਹੱਥ ਨੇ ਪਾਣੀ ਲੱਗ ਗਿਆ। ਆ ਤੂੰ ਖੜ ਜਾ, ਆਪਣੇ ਵੀ 2-4 ਸਾਲਾਂ ਨੂੰ ਆ ਕੇਬਲਾਂ ਜਿਹੀਆਂ ਆਪਾਂ ਨੂੰ ਵੀ ਲਾ ਕੇ ਘਰੀ ਜਾਣੀ ਪੈ
ਉਹ ਬਾਈ
ਹਾਂ,
ਕਰਨਗੀਆਂ।
ਆ ਸਟਾਰਟਰ ਸਟੂਟਰ ਕੇਬਲਾਂ ਕੋਲਾਂ ਘਰੇ ਲੈਣੇ ਪਿਆ ਕਰਨਗੇ ਬਾਈ।
ਹੋਰ ਕਦੋਂ ਪਾਣੀ ਲਾਉਣਾ ਉਦੋਂ ਲਾਉਣੇ ਪਿਆ ਕਰਨਗੇ ਇਹ।
ਆ ਕੱਲ ਮੈਂ ਇੱਕ ਵੀਡੀਓ ਦੇਖਿਆ ਸੀਗਾ, ਉਹਨੇ ਘੱਟੋ ਘੱਟ ਨਾ 2-3 ਫੁੱਟ ਇੰਨੀ ਮਤਲਬ ਡੂੰਘੀ ਨੱਪੀ ਹੋਈ ਸੀ ਕੇਬਲ, ਉਹ ਪੱਟ ਕੇ ਲੈ ਗਏ।
ਹਾਂ ਹਾਂ, ਹੋਰ
ਬਾਈ ਮੈਂ ਅੱਜ ਹੀ ਦੇਖੀ ਇੱਕ ਵੀਡੀਓ, ਉਹਦੇ ਵਿੱਚ ਕਟਰ ਹੀ ਐਡਾ ਤਗੜਾ, ਕਹਿੰਦੇ ਕਿੱਡੀ ਮੋਟੀ ਕੇਬਲ ਹੋਵੇ, ਇੱਕ ਕੇਬਲ ਨਹੀਂ ਵੱਡੀ ਆਪਾਂ ਪਾਈ ਹੁੰਦੀ ਹਨਾ 11,000 ਵੋਲਟ, ਉਹਦੇ ਵਿੱਚ ਉਹ ਲੱਗਾ ਹੁੰਦਾ
ਹਾਂ, ਡੂੰਘੀ ਪੱਟੀ ਹੋਈ, ਦੱਬੀ ਹੋਈ। ਅੱਛਾ। ਹਾਂ ਹਾਂ
ਹਾਂ,
ਲੋਹੇ ਦਾ ਵਰਕ ਜਾ, ਉਹਨੂੰ ਬਈ ਇੱਕ ਵਾਰੀ ਚ ਕੱਟ ਦਿੰਦਾ ਉਹ, ਐਡੀ ਦਾ
ਹਾਂ, ਲੱਗਿਆ ਹੁੰਦਾ।
ਤੇ ਫੇਰ ਹਾਂ
ਬਣਦੀ ਉਹਦੀ। ਹੁਣ ਤਾਂ ਚੱਲਦੀ ਲਾਈਟ 'ਚ ਕੇਬਲਾਂ ਕੱਟਣ ਦੇ ਟਰਾਂਸਫਾਰਮ ਲਾ ਲੈਂਦੇ ਆ।
ਚੋਰਾਂ ਨੂੰ ਯਾਰ ਪੁਲਿਸ ਵੀ ਨਹੀਂ ਫੜ ਰਹੀ ਹੈ ਨਾ, ਪਤਾ ਨਹੀਂ ਫੜ ਰਹੀ ਹੈ ਤੇ ਛੁਡਾਉਣ ਵਾਲੇ ਵੀ ਯਾਰ ਵਿੱਚ ਹੀ ਪਿੱਛੇ ਚਲੇ ਜਾਂਦੇ ਨੇ ਨਾਲ ਦੀ ਨਾਲ।
ਉਹਨਾਂ ਨੇ ਕਰਨਾ।
ਛਡਾਉਣ ਵਾਲੇ ਪਹਿਲਾਂ ਬਾਈ ਪੁਲਿਸ ਤਾਂ ਫੜਦੀ ਆ,
ਛੁਡਾਉਣ ਵਾਲੇ ਚਲੇ ਹਾਂ, ਪੁਲਿਸ ਤਾਂ ਫੜਦੀ ਆ,
ਔਰ
ਛਡਾਉਣ ਵਾਲੇ ਪਹਿਲਾਂ।
ਛੁਡਾਉਣ ਵਾਲੇ ਯਾਰ ਉਹੀ ਆਪਣੇ ਵਿੱਚੋਂ ਹੀ ਨਾਲ ਉਹਨੂੰ ਛੁਡਾਉਣ ਚਲੇ ਜਾਂਦੇ ਨੇ।
ਇਹਦਾ ਕੋਈ ਕੇਸ ਕੂਸ ਹੈ ਨਹੀਂ ਇੰਨਾ ਵੱਡਾ, ਤਾਂਹੀਓ ਵੀ ਪੰਗਾ ਪੈਂਦਾ ਰਾ ਹੈ।
ਹਾਂ
ਬਾਈ ਪੰਗਾ ਕੀ ਯਾਰ, ਉਹ ਕਹਿੰਦੇ ਤੇਰੇ ਵਾਲੀ ਗੱਲ ਫੇਰ ਆ, ਮੰਨ ਲਾ ਕੋਈ ਚੋਰ ਆਪਾਂ ਉਹਦੇ ਮਗਰ ਵਗ ਗਏ, ਉਹ ਧਮਕੀ ਦੇਣ ਦੇ ਵਿੱਚ ਨਿਕਲੀ ਫਿਰ ਬਾਹਰ,
ਹੋਰ
ਹਾਂ, ਡਰ ਜਾਂਦਾ।
ਚੰਗਾ ਬੰਦਾ ਫੇਰ ਡਰ ਜਾਂਦਾ ਵੀ ਯਾਰ ਆਪਾਂ ਕਿਉਂ ਲੜਾਈ ਮੁੱਲ ਲੈਣੀ ਆ ਹਨਾ।
ਹੋਰ
ਜੀ ਸਭ ਦਾ ਕਰਦਾ ਸੁਧਾਰ ਕਰ ਦਈਏ,
ਕਈ ਤਾਂ ਇਹੀ
ਪਿੱਛੋਂ ਫਿਰ ਕੋਈ ਸਪੋਰਟ ਕਰਨ ਵਾਲਾ ਹੈ ਨਹੀਂ।
ਗੱਲਾਂ ਕਰਕੇ ਜਵਾਕ ਆਪਦੇ ਬਾਹਰ ਭੇਜੀ ਜਾਂਦੇ ਯਾਰ। ਬਾਹਰ ਵੀ ਚੋਰੀ ਚੋਰੀ ਤਾਂ ਬਾਹਰ ਵੀ ਹੋਊਗੀ, ਬਾਹਰ ਵੀ ਮਾਹੌਲ ਤਾਂ ਖਰਾਬ ਹੋਈ ਜਾਂਦੇ ਨੇ।
ਹਾਂ
ਦੇਖੋ ਬਾਕੀ।
ਬਾਈ ਇੱਕ ਬੰਦੇ ਨਾ ਮੈਂ ਵੀਡੀਓ ਸੁਣੀ ਸੀ, 3-4 ਦਿਨ ਹੋ ਗਏ ਮੇਰੇ ਹੁਣ ਤੇਰੇ ਕਹਿਣ ਤੋਂ ਗੱਲ ਯਾਦ।
ਹੂੰ।
ਉਹ ਬੰਦਾ ਕਹਿੰਦਾ ਬਾਈ ਨਾ ਮੇਰਾ ਐਡਾ ਦਿਲ ਕਰਦਾ ਮੈਂ ਇੰਡੀਆ ਜਾ ਕੇ ਰਵਾਂ, ਪਰ ਕਹਿੰਦਾ ਤਿੰਨਾਂ ਕੁੜੀਆਂ ਵਾਲਾ ਕੰਮ ਹੋ ਗਿਆ, ਬੱਚੇ ਮਾਰ ਤੇ, ਕਹਿੰਦਾ ਮੇਰਾ ਜੀ ਨਹੀਂ ਕਰਦਾ ਹੁਣ ਆਉਣ ਨੂੰ।
ਹਾਂ,
ਕਹਿੰਦਾ ਨਹੀਂ ਮੇਰਾ ਸੀ ਇੱਥੇ ਮੈਂ ਸੈੱਟ ਆ, ਵੀ ਚਲੋ ਆਪਦਾ ਬਿਜ਼ਨਸ ਇੰਡੀਆ ਜਾ ਕੇ ਸੈੱਟ ਕਰਾਂ ਹਨਾ, ਆਪਦੇ ਦੇਸ਼ ਲਈ ਵੀ ਚਲੋ ਉੱਥੇ ਉੱਥੋਂ ਦਾ ਪੈਸਾ ਉੱਥੇ ਇਨਵੈਸਟ ਕਰੀਏ, ਪਰ ਕਹਿੰਦਾ ਆਹ ਚੀਜ਼ਾਂ ਦੇਖ ਕੇ ਮਨ ਨਹੀਂ ਕਰਦਾ ਯਾਰ।
ਓਕੇ। ਹਾਂ ਹਾਂ,
ਫਿਰ ਬਾਈ ਦੱਸ ਕੀ ਕਰੇਗਾ?
ਫਿਰ ਅੱਗੇ ਅੱਗੇ ਯਾਰ ਆਪਣੀਆਂ ਖੇਤੀਆਂ ਕਰੂ ਕੌਣ?
ਅਗਲੀ ਪੀੜ੍ਹੀ।
ਖੇਤੀ ਤਾਂ ਫਾਰਮ ਹੀ ਬਣਨਗੇ ਤਾਂ ਫਿਰ।
ਕਰਨੀਆਂ ਕਿਹਨੇ ਨੇ?
ਇਹ ਤਾਂ farming.
ਆਪੇ ਹੌਲੀ ਹੌਲੀ ਹੋ ਜੂਗਾ, ਆਪੇ ਗਾਹਾਂ ਕੋਈ ਨਾ ਕੋਈ ਰਾਹ ਨਿਕਲੀ ਜਾਣਗੇ। ਪਹਿਲਾਂ ਕਿਹੜਾ ਨਿਕਲੇ, ਪਹਿਲਾਂ ਕਿਹੜਾ ਨਿਕਲੇ ਨਹੀਂ।
ਇਹ ਤਾਂ ਜਿਵੇਂ ਬਾਈ ਪਹਿਲਾਂ ਆਪਣੀ ਖੇਤੀ ਅੰਬਾਨੀ ਅਡਾਨੀ ਹੋਰੀ ਕਰਨਗੇ, ਉਹੀ ਗੱਲ ਹੋਊਗੀ।
ਉਹੀ ਕਰਨਗੇ।
ਉਹੀ ਕਰਨਗੇ।
ਉਹੀ ਕਰਨਗੇ।
ਉਹੀ ਕਰਨਗੇ।
ਨਹੀਂ, ਹੌਲੀ ਹੌਲੀ ਆਪੇ ਰਾਹ ਨਿਕਲੀ ਜਾਊ ਗਾਹਾਂ ਦੀ ਗਾਹਾਂ।
ਹਾਂ, ਰਾਹ ਤੇ ਚਲੋ ਨਿਕਲ।
ਹਾਂ, ਇਹ ਵੀ ਬਾਕੀ ਚਲੋ ਪ੍ਰਮਾਤਮਾ ਨੇ ਕੱਢਣਾ ਹੁੰਦਾ ਨਾ।
ਹਾਂ।
ਹਰ ਇੱਕ ਚੀਜ਼ ਦਾ ਅੰਤ ਆਉਂਦਾ ਹੈ।
ਕੀ ਪਤਾ ਅੰਤ ਆ ਜੇ ਇਹ ਚੀਜ਼ਾਂ ਦਾ।
ਕੋਈ ਵੀ ਹਾਂ, ਕੋਈ ਵੀ ਚੀਜ਼ ਪੀਕ ਤੇ ਜਾ ਕੇ ਉਹਨੇ ਵਾਪਸ ਆਉਣਾ ਹੀ ਆਉਣਾ ਹੁੰਦਾ।
ਵਾਪਸ ਆਉਣਾ ਹੀ ਹੁੰਦਾ।
ਆਉਣਾ ਹੀ ਹੁੰਦਾ। ਬਾਕੀ ਕਰੂ ਤਾਂ ਪ੍ਰਮਾਤਮਾ ਹੀ ਸੈੱਟ।
ਬਾਕੀ ਬਈ ਇਹ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਆ ਨਾ।
ਬਿਲਕੁਲ ਜੀ।
ਇੱਥੇ ਚੱਲਦੇ ਰਹਿਣਾ ਤਰਲਾ।
ਹਾਂ।